ਹੁਣ ਬੀਜੇਪੀ ਸਰਕਾਰ, PM ਮੋਦੀ ਤੇ ਅਮਿਤ ਸ਼ਾਹ ਬਹੁਤ ਵੱਡੇ ਸਵਾਲਾਂ ਦੇ ਵਿੱਚ ਕਸੂਤੇ ਘਿਰਦੇ ਨਜ਼ਰ ਆ ਰਹੇ ਨੇ। ਜਿੱਦਾਂ ਪਹਿਲਾਂ ਪੂਰੀ ਬੀਜੇਪੀ ਨੇ ਜੰਗ ਬਾਰੇ ਬਹੁਤ ਵੱਡੇ ਵੱਡੇ ਬਿਆਨ ਦਿੱਤੇ, ਬਹੁਤ ਵੱਡੀਆਂ ਵੱਡੀਆਂ ਬੜ੍ਹਕਾਂ ਮਾਰੀਆਂ ਤੇ ਨੈਸ਼ਨਲ ਮੀਡੀਆ ਦੇ ਵੱਡੇ ਵੱਡੇ ਚੈਨਲਾਂ ਤੋਂ ਵੀ ਬਹੁਤ ਪ੍ਰਚਾਰ ਕਰਵਾਇਆ ਤੇ ਜੰਗ ਬਾਰੇ ਬਹੁਤ ਝੂਠੀਆਂ ਖਬਰਾਂ ਵੀ ਦਵਾਈਆਂ ਗਈਆਂ, ਤੇ ਹੁਣ ਜਿਸ ਤਰ੍ਹਾਂ ਫਿਰ ਇੱਕਦਮ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦੇ ਕਹਿਣ ਤੇ ਸਾਰਾ ਕੁਝ ਬੰਦ ਕਰ ਦਿੱਤਾ, ਉਹਦੇ ਉੱਪਰ ਸਵਾਲਾਂ ਦੇ ਨਾਲ ਸੋਸ਼ਲ ਮੀਡੀਆ ਭਰਿਆ ਪਿਆ। ਚੁਫੇਰਿਓਂ ਬਹੁਤ ਵੱਡਾ ਸਵਾਲਾਂ ਦਾ ਘੇਰਾ ਪੈਣਾ ਸ਼ੁਰੂ ਹੋ ਗਿਆ। ਤੇ ਹੁਣ ਸਭ ਤੋਂ ਵੱਡੀ ਗੱਲ ਕਿ ਜਦੋਂ ਤਾਂ ਕੰਮ ਸ਼ੁਰੂ ਕਰਨਾ ਸੀ, ਉਦੋਂ ਤਾਂ ਬੀਜੇਪੀ ਪਾਰਟੀ ਦੇ ਵੱਡੇ ਵੱਡੇ ਲੀਡਰ ਬਿਆਨ ਦੇ ਰਹੇ ਸੀ, ਤੇ ਹੁਣ ਜਦੋਂ ਟਰੰਪ ਦੇ ਆਖੇ ਲੱਗ ਕੇ ਤੇ ਬੰਦ ਕਰਨਾ ਸੀ, ਤਾਂ ਉਸ ਦਿਨ ਦਾ ਬੀਜੇਪੀ ਸਰਕਾਰ ਨੇ ਕੁਝ ਅਫਸਰਾਂ ਨੂੰ ਮੂਹਰੇ ਲਾਤਾ। ਉਸ ਦਿਨ ਦਾ ਤੁਸੀਂ ਨੋਟ ਕਰੋ, PM ਮੋਦੀ ਸਾਹਿਬ, ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ, ਜਿਹੜੇ ਰੱਖਿਆ ਮੰਤਰੀ ਰਾਜਨਾਥ ਸਿੰਘ, ਕਿਸੇ ਨੇ ਵੀ ਕੋਈ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਦੇ ਕੈਮਰਿਆਂ ਸਾਹਮਣੇ ਕੁਝ ਨਹੀਂ ਬੋਲਿਆ। ਹੁਣ ਤੁਸੀਂ ਇਹ ਦੱਸੋ ਕਿ ਜਦੋਂ ਸਰਕਾਰ ਦੇ ਕਹਿਣ ਤੇ ਜਿਹੜੇ ਵਿਕਰਮ ਮਿਸਤਰੀ ਹੈ, ਜਿਹੜੇ ਵਿਦੇਸ਼ ਸਕੱਤਰ ਨੇ, ਉਹ ਜਦੋਂ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਸੀਜ਼ ਫਾਇਰ ਕਰ ਰਹੇ ਹਾਂ ਔਰ ਯੁੱਧ ਬੰਦ ਕਰ ਰਹੇ ਹਾਂ, ਤਾਂ ਫਿਰ ਜਿਹੜੀ ਮਤਲਬ ਇੱਕ ਉਹ ਲੋਕ ਸੀ ਜਿਹੜੇ ਯੁੱਧ ਤੇ ਬੜੇ ਖੁਸ਼ ਸੀ, ਜਿਹੜੇ ਜੰਗ ਦੇ ਨਾਂ ਤੇ ਟਪੂਸੀਆਂ ਮਾਰ ਰਹੇ ਸੀ ਔਰ ਇਹਨਾਂ ਦੇ ਹੀ ਉਹ ਚੰਬਲਾਏ ਹੋਏ ਸੀ ਚੰਬਲਾਏ ਹੋਏ ਸੀ, ਉਹਨਾਂ ਨੇ ਉਸ ਅਫਸਰ ਨੂੰ, ਵਿਕਰਮ ਮਿਸਤਰੀ ਨੂੰ ਗਾਲਾਂ ਲਿਖ ਲਿਖ ਕੇ ਉਹਦਾ ਬੁਰਾ ਹਾਲ ਕਰਤਾ। ਆ ਤੁਸੀਂ ਦੇਖੋ, ਆ ਕਿੰਨੀਆਂ ਗਾਲਾਂ ਉਹਨੂੰ ਲਿਖੀਆਂ ਗਈਆਂ ਔਰ ਆਖਰ ਉਹਨੇ ਫਿਰ ਆਪਣਾ ਸੋਸ਼ਲ ਮੀਡੀਆ ਅਕਾਊਂਟ ਜਿਹੜਾ ਉਹ ਬੰਦ ਕਰਤਾ, ਪ੍ਰਾਈਵੇਟ ਕਰਤਾ। ਹੁਣ ਉਹ ਜਿਹੜਾ ਵਿਦੇਸ਼ ਸੈਕਟਰੀ ਹੈ ਵਿਕਰਮ ਵਿਕਰਮ ਮਿਸਤਰੀ, ਉਹਨੇ ਜਿਹੜਾ ਇਹ ਬਿਆਨ ਦਿੱਤਾ ਯੁੱਧਬੰਦੀ ਦਾ ਜਾਂ ਗੋਲੀਬੰਦੀ ਦਾ, ਇਹ ਉਹਨੇ ਆਪਣੇ ਆਪ ਤਾਂ ਦਿੱਤਾ ਨਹੀਂ ਹੈ, ਇਹ ਤਾਂ ਉਹਨੇ ਸਰਕਾਰ ਦੇ ਕਹਿਣ ਤੇ ਦਿੱਤਾ। ਮੋਦੀ ਸਰਕਾਰ ਨੇ ਉਹਨੂੰ ਕਿਹਾ ਤੇ ਤਾਂ ਉਹ ਸਾਹਮਣੇ ਆਇਆ। ਤੇ ਤੁਸੀਂ ਫਿਰ ਦੇਖੋ, ਫਿਰ ਉਹਨੂੰ ਗਾਲਾਂ ਪੈ ਰਹੀਆਂ ਨੇ ਔਰ ਉਸ ਤੋਂ ਬਾਅਦ ਉਸ ਤੋਂ ਬਾਅਦ ਵੀ ਸਰਕਾਰ ਦਾ ਇਸ ਮਾਮਲੇ ਤੇ ਕੋਈ ਵੱਡਾ ਐਕਸ਼ਨ ਨਹੀਂ ਆ ਰਿਹਾ।
ਹੁਣ ਲੋਕ ਸਵਾਲ ਕਰ ਰਹੇ ਨੇ, ਸੋਚਣ ਵਾਲੇ ਸਮਝਣ ਵਾਲੇ ਲੋਕ ਕਹਿ ਰਹੇ ਨੇ ਕਿ ਜਦੋਂ ਤਾਂ ਤੱਤੇ ਬਿਆਨ ਦੇਣੇ ਸੀ ਉਦੋਂ ਤਾਂ ਤੁਸੀਂ ਮੂਹਰੇ ਸੀਗੇ, ਹੁਣ ਜਦੋਂ ਸਵਾਲ ਉੱਠਣੇ ਨੇ ਤਾਂ ਹੁਣ ਤੁਸੀਂ ਉਹਨੂੰ ਮੂਹਰੇ ਕਰਤਾ। ਤੇ ਹੁਣ ਆਹ ਤੁਸੀਂ ਦੇਖੋ, ਜਿੱਦਾਂ ਇਹਨਾਂ ਨੇ ਭੜਕਾਏ ਤੇ ਚਮਲਾਏ ਹੋਏ ਸੀ, ਉਦਾਂ ਦੀਆਂ ਗਾਲਾਂ ਉਹ ਕੱਢ ਰਹੇ ਨੇ। ਜਿਹੜਾ ਉਹ ਇੱਕ ਅਫਸਰ ਹੈ, ਉਹਦੀ ਵੀ ਇੱਕ ਇੱਜ਼ਤ ਹੈ, ਉਹਦੇ ਪਰਿਵਾਰ ਦੀ ਵੀ ਇੱਕ ਇੱਜ਼ਤ ਹੈ। ਆਹ ਬਲਰ ਕਰਕੇ ਉਹਦੇ ਪਰਿਵਾਰ ਦੀ ਮੈਂ ਉਹ ਫੋਟੋ ਆਪਾਂ ਦਿਖਾ ਰਹੇ ਹਾਂ, ਜਿਹੜੀ ਲਾ ਲਾ ਕੇ ਮੀਡੀਆ ਦੇ ਉੱਪਰ ਉਹਦੀ ਬੇਟੀ ਤੱਕ ਨੂੰ, ਆਪਾਂ ਉਹ ਸ਼ਬਦ ਇੱਥੇ ਪੜ੍ਹ ਨਹੀਂ ਸਕਦੇ, ਜਿਹੜੇ ਮੰਦੇ ਗੰਦੇ ਸ਼ਬਦ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੀ ਬੇਟੀ ਨੂੰ ਬੋਲੇ ਜਾ ਰਹੇ ਨੇ। ਹੁਣ ਤੁਸੀਂ ਦੱਸੋ ਉਹਦਾ ਕਸੂਰ ਕੀ ਹੈ? ਤੁਸੀਂ ਹੁਣ ਆਪਣਾ ਕਮੈਂਟ ਕਰਕੇ ਆਪਣਾ ਕੀਮਤੀ ਵਿਚਾਰ ਲਿਖਿਓ। ਜੰਗ ਰੁਕਣੀ ਚਾਹੀਦੀ ਸੀ, ਜੰਗਾਂ ਬਰਬਾਦੀ ਤੇ ਤਬਾਹੀ ਹੁੰਦੀਆਂ ਨੇ, ਆਪਾਂ ਤਾਂ ਪਹਿਲੇ ਦਿਨੋਂ ਕਹਿ ਰਹੇ ਹਾਂ। ਪਰ ਜਿੱਦਾਂ ਜੰਗ ਰੋਕੀ ਗਈ ਹੈ ਤੇ ਜਿਹਦੇ ਕਹਿਣ ਤੇ ਰੋਕੀ ਗਈ ਹੈ ਤੇ ਜਿਵੇਂ ਉਹਨੇ ਹੀ ਜਾਣਕਾਰੀ ਸਭ ਤੋਂ ਪਹਿਲਾਂ ਪਾ ਕੇ ਟਰੰਪ ਨੇ ਦੱਸਿਆ ਵੀ ਮੈਂ ਜੰਗ ਰੁਕਵਾਤੀ ਹੈ, ਉਹਦੇ ਤੋਂ ਜਿਹੜੇ ਸਵਾਲ ਪੈਦਾ ਹੋ ਰਹੇ ਨੇ ਉਹਨਾਂ ਦੇ ਜਵਾਬ ਕੌਣ ਦੇਗਾ? ਤੇ ਹੁਣ ਮੂਹਰੇ ਅਫਸਰ ਨੂੰ ਕਰਤਾ। ਹੁਣ ਜ਼ਿੰਮੇਵਾਰੀ ਨਾਲ ਚਾਹੀਦਾ ਸੀ ਕਿ PM ਮੋਦੀ ਸਾਹਿਬ ਆਪ ਕੈਮਰਿਆਂ ਤੇ ਆਉਂਦੇ, ਆਪ ਆ ਕੇ ਦੱਸਦੇ ਵੀ ਗੱਲ ਕੀ ਹੋਈ ਆ, ਕੀ ਗੱਲ ਟਰੰਪ ਨਾਲ ਇਹਨਾਂ ਦੀ ਤੈਅ ਹੋਈ ਆ ਤੇ ਫਿਰ ਕਿਵੇਂ ਇੱਕਦਮ ਇਹ ਜੰਗ ਰੋਕਿਆ ਗਿਆ, ਪਾਕਿਸਤਾਨ ਤੇ ਕਿਹੜੀਆਂ ਸ਼ਰਤਾਂ ਲਾ ਦਿੱਤੀਆਂ ਗਈਆਂ। ਇਹ ਵੀ ਦੱਸਣਾ ਚਾਹੀਦਾ ਸੀ ਵੀ ਜਿਹੜੀ ਤਿੰਨ ਚਾਰ ਦਿਨ ਇਹ ਲੜਾਈ ਲੜੀ ਗਈ, ਇਹਦੇ ਵਿੱਚੋਂ ਕੱਢਿਆ ਕੀ ਗਿਆ, ਨਿਕਲਿਆ ਕੀ ਆ, ਔਰ ਮੋਦੀ ਸਰਕਾਰ ਦੀ ਇਸ ਰਣਨੀਤੀ ਨੇ ਭਾਰਤ ਨੂੰ ਕੀ ਦਿੱਤਾ ਹੈ, ਇਹ ਦੱਸਣਾ ਚਾਹੀਦਾ ਸੀਗਾ। ਔਰ ਇੱਧਰ ਹੁਣ ਜਦੋਂ ਅਫਸਰ ਨੂੰ ਆਹ ਸਾਰਾ ਕੁਝ ਬੋਲਿਆ ਜਾ ਰਿਹਾ ਤਾਂ ਸਾਰੇ ਖਾਮੋਸ਼ ਨੇ। ਹੁਣ ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਇਹ ਵੱਡੇ ਸਵਾਲ ਨੇ। ਉਧਰ ਜਿਹੜੇ ਜਿਹੜੇ ਐਲਓਪੀ ਨੇ, ਵਿਰੋਧੀ ਧਿਰ ਦੇ ਨੇਤਾ ਪਾਰਲੀਮੈਂਟ 'ਚ ਰਾਹੁਲ ਗਾਂਧੀ, ਉਹਨੇ ਇੱਕ ਚਿੱਠੀ ਲਿਖੀ ਹੈ ਨਰਿੰਦਰ ਮੋਦੀ ਸਾਹਿਬ ਨੂੰ, ਔਰ ਚਿੱਠੀ ਲਿਖ ਕੇ ਰਾਹੁਲ ਗਾਂਧੀ ਨੇ ਮੰਗ ਕੀਤੀ ਹੈ ਕਿ ਇਹ ਤੁਸੀਂ ਇੱਕਦਮ ਯੁੱਧਬੰਦੀ ਕਿਵੇਂ ਕੀਤੀ ਹੈ, ਟਰੰਪ ਨਾਲ ਤੁਹਾਡੀ ਕੀ ਗੱਲ ਤੈਅ ਹੋਈ ਹੈ, ਇਸ ਇੰਨੇ ਕੁ ਦੀ ਲੜਾਈ ਦੇ ਵਿੱਚੋਂ ਕੀ ਕੁਝ ਪ੍ਰਾਪਤ ਕੀਤਾ ਗਿਆ। ਕਈ ਸਾਰੇ ਰਾਹੁਲ ਗਾਂਧੀ ਨੇ ਕਿਹਾ ਕਿ ਵੱਡੇ ਸਵਾਲ ਸਾਡੇ ਦਿਮਾਗਾਂ 'ਚ ਖੜੇ ਹੋਏ ਨੇ, ਇਸ ਕਰਕੇ ਪਾਰਲੀਮੈਂਟ ਦਾ, ਸੰਸਦ ਦਾ ਇੱਕ ਵਿਸ਼ੇਸ਼ ਸੈਸ਼ਨ ਸੱਦਿਆ ਜਾਏ, ਇਹਦੇ ਉੱਪਰ ਚਰਚਾ, ਇਹਦੇ ਉੱਪਰ ਬਹਿਸ ਔਰ ਸਾਡੇ ਸਵਾਲਾਂ ਦੇ ਜਵਾਬ ਸਰਕਾਰ ਦੇਵੇ। ਕੀ ਹੁਣ ਮੋਦੀ ਸਰਕਾਰ ਸੈਸ਼ਨ ਸੱਦੇਗੀ? ਕੀ ਮੋਦੀ ਸਰਕਾਰ ਇਹ ਹਿੰਮਤ ਕਰੇਗੀ ਕਿ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਜਾਣ? ਇਹ ਵੱਡੇ ਸਵਾਲ ਨੇ ਜਿਹੜੇ ਇਸ ਟਾਈਮ ਫਿਜ਼ਾ ਦੇ ਵਿੱਚ ਗੂੰਜ ਰਹੇ ਨੇ।
ਹੁਣ ਸਵਾਲ ਤਾਂ ਇਹ ਆ ਕਿ ਜਿਸ ਤਰੀਕੇ ਨਾਲ ਟਰੰਪ ਸਾਹਿਬ ਨੇ ਆਪੇ ਐਲਾਨ ਕੀਤਾ ਵੀ ਭਾਈ ਅੱਜ ਤੋਂ ਦੋਵਾਂ ਦੇਸ਼ਾਂ ਦਾ ਯੁੱਧ ਬੰਦ, ਮੈਂ ਐਲਾਨ ਕਰਦਾ, ਕੀ ਇਹ ਭਾਰਤ ਦੀ ਪ੍ਰਭੂ ਸੱਤਾ ਦੇ ਉੱਪਰ ਵੱਡਾ ਸਵਾਲ ਨਹੀਂ ਹੈ? ਸਾਡਾ ਦੇਸ਼ ਇੱਕ ਵੱਡਾ ਮਹਾਨ ਦੇਸ਼ ਹੈ, ਤਾਂ ਇਸ ਦੇਸ਼ ਦੀ ਇੱਕ ਪ੍ਰਭੂ ਸੱਤਾ ਹੈ, ਤਾਂ ਸਾਡੇ ਦੇਸ਼ ਨੇ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹਦਾ ਐਲਾਨ ਸਾਡੇ ਦੇਸ਼ ਨੂੰ ਕਰਨਾ ਚਾਹੀਦਾ ਨਾ। ਇਹ ਟਰੰਪ ਕਿਵੇਂ ਕਰ ਸਕਦਾ ਹੈ? ਕੀ ਅਮਰੀਕਾ ਬਾਰੇ ਕੋਈ ਵੀ ਐਲਾਨ ਭਾਰਤ ਕਰ ਸਕਦਾ ਹੈ? ਨਹੀਂ ਕਰ ਸਕਦਾ। ਤਾਂ ਫਿਰ ਅਮਰੀਕਾ ਭਾਰਤ ਬਾਰੇ ਐਲਾਨ ਕਿਵੇਂ ਕਰ ਸਕਦਾ? ਇੱਕ ਵੱਡਾ ਸਵਾਲ ਇਹ ਆ ਕਿ ਜੇ ਅਮਰੀਕਾ 'ਚ ਇੰਨੀ ਤਾਕਤ ਸੀ ਤਾਂ ਉਸਨੇ ਫਲਸਤੀਨ ਵਾਲਾ ਉਹ ਜਿਹੜੀ ਲੜਾਈ ਆ ਉਹ ਕਿਉਂ ਨਹੀਂ ਰੁਕਵਾਈ? ਜਿਹੜਾ ਯੂਕਰੇਨ ਤੇ ਰੂਸ ਦਾ ਇੰਨੇ ਵੱਡੇ ਟਾਈਮ ਤੋਂ, ਇੰਨੇ ਸਾਲ ਤੋਂ ਲੜਾਈ ਚੱਲ ਰਹੀ ਹੈ, ਇੰਨੀਆਂ ਮੌਤਾਂ ਹੋ ਗਈਆਂ ਉੱਥੇ, ਫਿਰ ਅਮਰੀਕਾ ਨੇ ਉਹ ਕਿਉਂ ਨਹੀਂ ਕੁਝ ਕੀਤਾ? ਜਿਹੜਾ ਯੂਕਰੇਨ ਦਾ ਰਾਸ਼ਟਰਪਤੀ ਜ਼ੈਲੈਂਸਕੀ ਹੈ, ਉਹ ਤਾਂ ਟਰੰਪ ਦੇ ਕੋਲ ਵੀ ਗਿਆ ਉੱਥੇ ਵਾਈਟ ਹਾਊਸ 'ਚ, ਉੱਥੇ ਵੀ ਟਰੰਪ ਨੇ ਉਹਦੇ ਨਾਲ ਕੌੜੀਆਂ ਫਿੱਕੀਆਂ ਕਰਕੇ ਤੇ ਨਹੀਂ ਰੁਕਵਾਇਆ ਉਹ ਯੁੱਧ, ਪਰ ਟਰੰਪ ਨੇ ਇਹ ਯੁੱਧ ਰੁਕਵਾਇਆ। ਚਲੋ ਯੁੱਧ ਰੁਕਣਾ ਚਾਹੀਦਾ ਸੀ, ਜੰਗ ਮਸਲੇ ਦਾ ਹੱਲ ਨਹੀਂ, ਇਹ ਤਾਂ ਅਸੀਂ ਕਹਿੰਦੇ ਆ ਕਿ ਜੰਗਾਂ ਤਬਾਹੀ ਨੇ, ਬਰਬਾਦੀ ਨੇ, ਪਰ ਸਵਾਲ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਐਮਪੀ ਸੰਜੇ ਸਿੰਘ ਨੇ ਵੱਡਾ ਸਵਾਲ ਉਠਾਇਆ, ਉਹ ਕਹਿ ਰਿਹਾ ਕਿ ਆਖਰ ਅਮਰੀਕਾ ਕੌਣ ਹੁੰਦਾ, ਟਰੰਪ ਕੌਣ ਹੁੰਦਾ ਕਿ ਉਹ ਬਿਆਨ ਦੇਵੇ? ਜੇਕਰ ਕੋਈ ਸਮਝੌਤਾ ਹੋਇਆ ਸੀ ਤਾਂ ਪਹਿਲੀ ਤਾਂ ਗੱਲ ਸੰਜੇ ਸਿੰਘ ਕਹਿੰਦਾ ਵੀ ਸਮਝੌਤਾ ਕੀ ਹੋਇਆ, ਕਿਵੇਂ ਹੋਇਆ, ਉਹ ਦੱਸਿਆ ਜਾਣਾ ਚਾਹੀਦਾ। ਤੇ ਦੂਜੀ ਗੱਲ, ਜੇਕਰ ਪਹਿਲਾਂ ਜਦੋਂ ਸਾਰਾ ਐਕਸ਼ਨ ਕਰਨਾ ਸੀ ਉਦੋਂ ਸਰਵ ਪਾਰਟੀ ਮੀਟਿੰਗ ਸੱਦੀ ਸੀ ਮੋਦੀ ਸਰਕਾਰ ਨੇ, ਤੇ ਫਿਰ ਜੇ ਸਾਰਾ ਕੁਝ ਰੋਕਣਾ ਸੀ ਤਾਂ ਫਿਰ ਸਰਵ ਪਾਰਟੀ ਮੀਟਿੰਗ ਕਿਉਂ ਨਹੀਂ ਸੱਦੀ ਗਈ? ਫਿਰ ਅਮਰੀਕਾ ਦੇ ਆਖੇ ਲੱਗ ਕੇ ਕਿਉਂ ਰੋਕਿਆ ਗਿਆ? ਸਵਾਲ ਇਹ ਆ। ਤੇ ਫਿਰ ਅਮਰੀਕਾ ਨੂੰ ਇਸ ਦੀ ਘੋਸ਼ਣਾ ਕਰਨ ਦੀ ਇਜਾਜ਼ਤ ਕਿਉਂ ਦਿੱਤੀ ਗਈ? ਸਵਾਲ ਇਹ ਆ। ਤੇ ਸਵਾਲ ਇਹ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਜਿਹੜਾ ਆਮ ਆਦਮੀ ਪਾਰਟੀ ਦਾ ਐਮਪੀ ਸੰਜੇ ਸਿੰਘ ਹੈ, ਉਹ ਮੀਡੀਆ ਦੇ ਸਾਹਮਣੇ ਕਹਿ ਰਿਹਾ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਭਾਰਤ ਤੇ ਪਾਕਿਸਤਾਨ ਨੂੰ ਬਿਲਕੁਲ ਇੱਕ ਬਰਾਬਰ ਰੱਖਿਆ। ਸੰਜੇ ਸਿੰਘ ਕਹਿੰਦਾ ਕਿ ਜਿਹੜੇ ਦੇਸ਼ ਨੂੰ ਅੱਤਵਾਦ ਨੂੰ ਪਨਾਹ ਦੇਣ ਵਾਲਾ ਸਮਝ ਕੇ ਤੇ ਉਹਦੇ ਨਾਲ ਲੜਾਈ ਛੇੜੀ ਗਈ, ਤੇ ਉਸ ਉਸ ਦੇਸ਼ ਨੂੰ ਜਿਵੇਂ ਅਮਰੀਕਾ ਨੇ ਕਿਹਾ ਵੀ ਦੋਨੋਂ ਮਹਾਨ ਦੇਸ਼ ਨੇ ਤੇ ਦੋਨੋਂ ਬੜੇ ਸਮਝਦਾਰ ਨੇ ਤੇ ਦੋਨਾਂ ਨੂੰ ਇੱਕ ਬਰਾਬਰ ਰੱਖਿਆ, ਤੇ ਫਿਰ ਇਸ ਅਮਰੀਕਾ ਦੀ ਸ਼ਬਦਾਵਲੀ ਦਾ ਜਿਹੜਾ ਜ਼ਿੰਮਾ ਹੈ, ਉਹ ਕਿਹਦੇ ਸਿਰ ਤੇ ਹੈ? ਕੀ ਭਾਰਤ ਨੇ ਰਾਸ਼ਟਰਪਤੀ ਟਰੰਪ ਦੀ ਇਹ ਸ਼ਬਦਾਵਲੀ ਨੂੰ ਮੋਦੀ ਸਾਹਿਬ ਦੀ ਸਰਕਾਰ ਨੇ, ਅਮਿਤ ਸ਼ਾਹ ਸਾਹਿਬ ਹੋਰਾਂ ਨੇ, ਬੀਜੇਪੀ ਦੀ ਸਰਕਾਰ ਨੇ ਸਵੀਕਾਰ ਕੀਤਾ? ਇਹ ਸਵਾਲ ਜਿਹੜਾ ਉਹ ਕਰ ਰਿਹਾ ਸੰਜੇ ਸਿੰਘ। ਤਾਂ ਇਹ ਸਵਾਲ ਭਾਰਤ ਦੇ ਹੋਰ ਕਿੰਨੇ ਲੋਕ ਪੁੱਛ ਰਹੇ ਨੇ? ਤੁਸੀਂ ਦੇਖੋ ਸੋਸ਼ਲ ਮੀਡੀਆ ਤੇ, YouTube ਤੇ ਜਿਹੜੇ ਜਿੰਨੇ ਵੱਡੇ ਚੈਨਲ ਨੇ, ਜਿਨ੍ਹਾਂ ਦੇ ਉੱਪਰ ਬੜੇ ਵੱਡੇ ਬੁੱਧੀਜੀਵੀ ਬੈਠਦੇ ਨੇ, ਉਹ ਵੀ ਇਹ ਸਵਾਲ ਕਰ ਰਹੇ ਨੇ। ਹੁਣ ਸਵਾਲ ਇਹ ਆ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕ ਸਵਾਲ ਤਾਂ ਕਰਨਗੇ ਨਾ। ਜੇ ਜੰਗ ਲੱਗਦੀ ਹੈ ਤੇ ਮਰਨਾ ਲੋਕਾਂ ਨੇ ਹੈ, ਤੇ ਜੇ ਕਿਸੇ ਦੇ ਆਖੇ ਲੱਗ ਕੇ ਜੰਗ ਰੁਕਦੀ ਹੈ, ਫਿਰ ਲੋਕ ਸਵਾਲ ਵੀ ਕਰ ਸਕਦੇ ਨੇ। ਜੇ ਲੋਕੀ ਖਮਿਆਜਾ ਭੁਗਤ ਸਕਦੇ ਨੇ ਤੇ ਸਵਾਲ ਵੀ ਕਰ ਸਕਦੇ ਨੇ। ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ। ਜਮਹੂਰੀਅਤ ਦੀ ਖੂਬਸੂਰਤੀ ਇਹੀ ਹੈ ਕਿ ਸਵਾਲ ਕੀਤਾ ਜਾ ਸਕਦਾ ਹੈ। ਪਰ ਹੁਣ ਸਰਕਾਰ ਇਹਦੇ ਤੇ ਜਵਾਬ ਕੀ ਦੇਗੀ? ਕੀ ਸਰਕਾਰ ਪਾਰਲੀਮੈਂਟ ਦਾ, ਸੰਸਦ ਦਾ ਵਿਸ਼ੇਸ਼ ਸਤਰ, ਵਿਸ਼ੇਸ਼ ਸੈਸ਼ਨ ਸੱਦੇਗੀ? ਕੀ ਵਿਸ਼ੇਸ਼ ਸੈਸ਼ਨ ਸੱਦ ਕੇ ਤੇ ਉਹ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ ਜਿਹੜੇ ਸਵਾਲ ਕੀਤੇ ਗਏ ਨੇ? ਇਹ ਹੁਣ ਤੁਸੀਂ ਤੁਸੀਂ ਜਿੰਨੇ ਵੀ ਭੈਣਾਂ ਭਰਾ ਦੇਖ ਰਹੇ ਹੋ, ਤੁਸੀਂ ਸੋਚਿਓ, ਆਪਣਾ ਜਵਾਬ ਲਿਖਿਓ। ਤੇ ਮੈਂ ਫੇਰ ਤੁਹਾਨੂੰ ਦੱਸ ਦਿਆਂ ਕਿ ਬਹੁਤ ਵੱਡੇ ਸਵਾਲਾਂ ਦੇ ਘੇਰੇ 'ਚ ਇਸ ਟਾਈਮ ਜਿਹੜੀ ਬੀਜੇਪੀ ਸਰਕਾਰ ਹੈ ਉਹ ਆ ਚੁੱਕੀ ਹੈ। ਬੜੇ ਵੱਡੇ ਵੱਡੇ ਸਵਾਲ ਪੁੱਛੇ ਜਾ ਰਹੇ ਨੇ। ਸਵਾਲ ਇਹ ਵੀ ਪੁੱਛਿਆ ਜਾ ਰਿਹਾ ਹੈ ਕਿ ਬੈਸਰਨ ਘਾਟੀ ਦੇ ਵਿੱਚ, ਪਹਿਲਗਾਮ ਦੇ ਵਿੱਚ ਜਿਹੜੇ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਕੀ ਉਹ ਫੜੇ ਗਏ? ਕੀ ਉਹਨਾਂ ਤੇ ਕਾਰਵਾਈ ਹੋ ਗਈ? ਕੀ ਪਾਕਿਸਤਾਨ ਨੇ ਮੰਨ ਲਿਆ ਵੀ ਹਾਂ, ਉਹ ਅੱਤਵਾਦ ਨੂੰ ਅਸੀਂ ਸ਼ਹਿ ਦਿੱਤੀ ਸੀ? ਕੀ ਪਾਕਿਸਤਾਨ ਨੇ ਇਹ ਮੰਨ ਲਿਆ ਕਿ ਅੱਗੇ ਤੋਂ ਅਸੀਂ ਇੰਜ ਨਹੀਂ ਕਰਦੇ? ਕੀ ਪਾਕਿਸਤਾਨ ਦੇ ਉੱਪਰ ਜਿਹੜੇ ਵੀ ਦੋਸ਼ ਮੋਦੀ ਸਰਕਾਰ ਨੇ ਲਾਏ ਸੀ, ਉਹਨਾਂ ਦੇ ਉੱਪਰ ਕੋਈ ਮੰਨਮਨਾ ਹੋਇਆ ਜਾਂ ਕੋਈ ਹੱਲ ਹੋਇਆ? ਜੇ ਅਮਰੀਕਾ ਨੇ ਵਿੱਚ ਪੈ ਕੇ ਇਹ ਸਭ ਕੁਝ ਕੀਤਾ ਹੈ ਤਾਂ ਫਿਰ ਗੱਲ ਨਿਬੇੜੀ ਕਿੱਥੇ ਹੈ? ਹੁਣ ਕੱਲ੍ਹ ਨੂੰ, ਮਤਲਬ ਅੱਜ ਬਾਰਾਂ ਤਰੀਕ ਹੈ, ਅੱਜ ਦੋਵਾਂ ਦੇਸ਼ਾਂ ਦੀ ਮੀਟਿੰਗ ਹੋ ਰਹੀ ਹੈ, ਜਿਹੜੇ ਡੀਜੀਐਮਓ ਲੈਵਲ ਦੀ ਮੀਟਿੰਗ ਹੈ, ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ ਦੇ ਜਿਹੜੇ ਅਧਿਕਾਰੀ ਨੇ ਉਹ ਮੀਟਿੰਗ ਕਰਨਗੇ। ਹੁਣ ਇੱਕ ਸਵਾਲ ਲਾਸਟ ਤੇ ਫੇਰ, ਵੀ ਜਿਹੜੇ ਉਹ ਵਿਦੇਸ਼ ਸਕੱਤਰ, ਵਿਦੇਸ਼ ਸਚਿਵ ਵਿਕਰਮ ਮਿਸਤਰੀ, ਜਿਹਨੂੰ ਬਾਰ-ਬਾਰ ਭਾਰਤ ਸਰਕਾਰ ਮੀਡੀਆ ਦੇ ਮੂਹਰੇ ਕਰ ਰਹੀ ਹੈ, ਉਹਨੇ ਜਿਹੜੀਆਂ ਗੱਲਾਂ ਬੋਲੀਆਂ ਨੇ ਤੇ ਉਹਦੀਆਂ ਬੋਲੀਆਂ ਗੱਲਾਂ ਦੇ ਬਦਲੇ ਜਿਹੜੀਆਂ ਉਹਨੂੰ ਮੰਦਾ ਗਾਲਾਂ, ਉਹਦੇ ਪਰਿਵਾਰ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਟਰੋਲਿੰਗ ਕੀਤੀ ਜਾ ਰਹੀ ਹੈ, ਇਹ ਕੀ ਹੈ? ਕੀ ਇਹ ਵਾਜਬ ਹੈ? ਕੀ ਇਹ ਜਾਇਜ਼ ਹੈ? ਕੀ ਇੱਥੇ ਦੇਸ਼ ਦੇ ਗ੍ਰਹਿ ਮੰਤਰੀ, ਰੱਖਿਆ ਮੰਤਰੀ ਜਾਂ ਕਿਸੇ ਹੋਰ ਮਿਨਿਸਟਰ ਨੂੰ ਸਿੱਧਾ ਸਾਹਮਣੇ ਆ ਕੇ ਨਹੀਂ ਕਹਿਣ ਦੀ ਲੋੜ ਸੀ ਵੀ ਖਬਰਦਾਰ ਭਾਈ, ਇਹ ਸਾਡੇ ਕਹਿਣ ਤੇ ਕੀਤਾ ਇਹਨੇ ਜੋ ਇਹਨੇ ਜੋ ਇੱਕ ਇੱਕ ਸ਼ਬਦ ਬੋਲਿਆ ਉਹ ਸਾਡੇ ਕਹਿਣ ਤੇ ਬੋਲਿਆ, ਇਸ ਕਰਕੇ ਇਹਨੂੰ ਕਿਸੇ ਨੇ ਕੁਝ ਨਹੀਂ ਕਹਿਣਾ? ਇਹ ਗੱਲ ਬੀਜੇਪੀ ਦੇ ਕਿਸੇ ਵੀ ਮੰਤਰੀ ਨੇ ਨਹੀਂ ਕੀਤੀ, ਕਿਸੇ ਵੀ ਆਗੂ ਨੇ ਨਹੀਂ ਕੀਤੀ। ਹੁਣ ਉਹ ਜਿਹੜਾ ਨਿਸ਼ੀਕਾਂਤ ਦੂਬੇ ਜਿਹੜਾ ਬਹੁਤ ਤੱਤਾ ਸੀ, ਉਹ ਕਿੱਧਰ ਗਿਆ? ਬੋਲਿਆ ਹੀ ਨਹੀਂ ਉਹ ਵੀ। ਔਰ ਜਿਹੜਾ ਮੀਡੀਆ ਜਿਹੜਾ ਆਪਣੇ ਸਟੂਡੀਓ ਰੂਮ ਦੇ ਵਿੱਚ ਹੀ ਬਹੁਤ ਵੱਡੀ ਜੰਗ ਲੜ ਰਿਹਾ ਸੀ, ਉਹ ਜਿਹੜਾ ਮੀਡੀਆ ਝੂਠੀਆਂ ਖਬਰਾਂ ਦੇ ਕੇ ਗੁੰਮਰਾਹ ਕਰ ਰਿਹਾ ਸੀ, ਜਿਹੜਾ ਮੀਡੀਆ ਸ਼ਾਇਦ ਉਹਨਾਂ ਦੇ ਕਹਿਣ ਤੇ, ਇੱਕ ਸਿਆਸਤ ਦੇ ਕਹਿਣ ਤੇ ਜਾਂ ਇੱਕ ਸਿਆਸਤ ਇੱਕ ਪਾਰਟੀ ਤੋਂ ਸ਼ਾਬਾਸ਼ ਲੈਣ ਦੀ ਖਾਤਰ ਜਿਹੜਾ ਮੀਡੀਆ ਸਾਰਾ ਕੁਝ ਬੋਲ ਰਿਹਾ ਸੀ, ਉਹ ਮੀਡੀਆ ਹੁਣ ਇਸ ਗੱਲ ਦੇ ਉੱਪਰ ਸਵਾਲ ਕਿਉਂ ਨਹੀਂ ਉਠਾ ਰਿਹਾ ਵੀ ਇਹ ਟਰੰਪ ਦੇ ਕਹਿਣ ਤੇ ਇੰਜ ਕਿਉਂ ਹੋਇਆ? ਉਹ ਮੀਡੀਆ ਅੱਜ ਖਾਮੋਸ਼ ਕਿਉਂ ਹੈ? ਉਹ ਮੀਡੀਆ ਅੱਜ ਕਿਉਂ ਇੰਜ ਹੈ ਜਿਵੇਂ ਮੂੰਹ ਖੁਰ ਆ ਗਿਆ ਹੋਵੇ? ਇਹ ਸਵਾਲ ਨੇ ਵੱਡੇ, ਇਹਦੇ ਉੱਪਰ ਜਵਾਬ ਦੇਣੇ ਪੈਣਗੇ। ਦੇਰ ਦਿਓ, ਸਵੇਰ ਦਿਓ, ਪਰ ਜਵਾਬ ਦੇਣੇ ਚਾਹੀਦੇ ਨੇ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।